ਸਾਉਣ ਮਹੀਨਾ ਚੜ੍ਹਿਆ, ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਜਾਣਾ ਸਹੁਰੇ, ਗੱਡੀ ਨੂੰ ਖਾਲੀ ਤੋਰ ਵੇ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤਾਂ ਅੱਜ ਮੌਸਮ ਵੀ ਵਧੀਆ ਹੈ ਤੇ ਮੂਡ ਵੀ ਵਧੀਆ ਹੈ, ਮਤਲਬ ਮਨ ਖੁਸ਼-ਖੁਸ਼ ਜਿਹਾ ਹੋਇਆ ਪਿਆ। ਇੰਨੀ ਜ਼ਿਆਦਾ ਗਰਮੀ ਸੀ ਤੇ ਗਰਮੀ ਤੋਂ ਰਾਹਤ ਜੋ ਮਿਲ, ਆਉਣ ਵਾਲੇ ਪੂਰੇ ਮਹੀਨਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਹੈ, ਕਿਣਮਿਣ ਕਿਣਮਿਣ ਹੁੰਦੀ ਰਹਿਣੀ ਹੈ, ਸਾਉਣ ਦੇ ਛਰਾਟੇ। ਸੋ ਅੱਜ ਦੇਸੀ ਮਹੀਨਾ ਚੜ੍ਹ ਗਿਆ ਜੀ ਸਾਉਣ ਦਾ। ਕਾਫੀ ਤੁਸੀਂ ਸੁਣਿਆ ਹੋਊਗਾ ਸਾਉਣ ਦੇ ਮਹੀਨੇ ਬਾਰੇ, ਕਿਉਂਕਿ ਹੁਣ ਤਾਂ ਜੇ ਊਂ ਦੇਖੀਏ ਤਾਂ ਜੁਲਾਈ ਚੱਲੀ ਜਾਂਦੀ ਹੈ, ਪਰ ਜਿਹੜੇ ਸਾਡੇ ਦੇਸੀ ਮਹੀਨੇ ਨੇ ਉਹਨਾਂ ਦੇ ਹਿਸਾਬ ਨਾਲ ਅੱਜ ਸੰਕਰਾਂਤ ਸੀਗੀ। ਸਾਉਣ ਦੇ ਮਹੀਨਿਆਂ ਤੇ ਬਹੁਤ ਅਸੀਂ ਗਾਣੇ ਵੀ ਸੁਣਦੇ ਹਾਂ ਔਰ ਸਾਉਣ ਦਾ ਮਹੀਨਾ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਵੀ ਹੁੰਦਾ ਹੈ। ਇੰਟਰਸਟਿੰਗ ਉਹਨਾਂ ਲਈ ਹੁੰਦਾ ਜਿਹੜੀਆਂ ਕੁੜੀਆਂ ਆਪਣੇ ਪੇਕੇ ਘਰ ਜਾਂਦੀਆਂ ਨੇ, ਉਹਨਾਂ ਨੂੰ ਆਪਣੇ ਪਰਿਵਾਰਾਂ ਨਾਲ, ਆਪਣੀਆਂ ਸਹੇਲੀਆਂ ਨਾਲ ਮਿਲਣ ਦਾ ਮੌਕਾ ਮਿਲਦਾ। ਤਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਾਉਣ ਦੇ ਮਹੀਨੇ ਬਾਰੇ ਤੇ ਸਾਉਣ ਦਾ ਮਹੀਨਾ ਕਿਵੇਂ ਖਾਸ ਹੁੰਦਾ ਸੀ, ਸਾਉਣ ਦੇ ਮਹੀਨੇ 'ਚ ਕੀ ਕੀ ਹੁੰਦਾ ਸੀਗਾ ਤੇ ਅੱਜ ਉਹ ਚੀਜ਼ਾਂ ਲੱਭਦੀਆਂ ਨਹੀਂ ਹੈਗੀਆਂ। ਸੋ ਮੌਸਮ ਦੇਖੋ ਤੁਸੀਂ ਉੱਪਰ ਤੇ ਬਾਕੀ ਕਿਉਂਕਿ ਸਾਡੇ ਪਟਿਆਲੇ ਦੇ ਵਿੱਚ ਤਾਂ ਪੂਰੀ ਕਹਿ ਲਓ ਕਿ ਹਲਕੀ ਹਲਕੀ ਕਿਣਮਿਣ ਜਿਹੀ ਹੋ ਰਹੀ ਹੈ ਔਰ ਮੋਹਾਲੀ ਤੇ ਕਹਿੰਦੇ ਮੀਂਹ ਵਾਹਵਾ ਪਈ ਜਾਂਦਾ। ਤੇ ਬਾਕੀ ਦੱਸੋ ਤੁਸੀਂ ਕਿੱਥੇ ਕਿੱਥੇ ਮੀਂਹ ਪੈ ਰਿਹਾ। ਅਰਸ਼ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਹੋ ਸਾਡੇ ਨਾਲ। ਤਾਂ ਬਹੁਤ ਸੋਹਣਾ ਹੋ ਗਿਆ ਮੌਸਮ। ਦੁਪਹਿਰੇ ਤਾਂ ਖੈਰ ਬਹੁਤ ਜ਼ਿਆਦਾ ਧੁੱਪ ਸੀਗੀ, ਤਾਂ ਮੈਂ ਸੋਚਿਆ ਚਲੋ ਮੈਂ ਦੇਖ ਕੇ ਆਵਾਂ ਬਾਹਰ ਤੇ ਨਾਲੇ ਦੋ ਚਾਰ ਗੱਲਾਂ ਮੇਰੇ ਫੇਸਬੁੱਕ ਫਰੈਂਡਸ ਦੇ ਨਾਲ ਕਰਾਂ। ਸੋ ਸਾਉਣ ਮਹੀਨੇ ਦੀ ਗੱਲ ਕਰਦੇ ਹਾਂ ਦੋਸਤੋ। ਸਾਉਣ ਮਹੀਨਾ, ਬਹੁਤ ਸਾਰੇ ਤੁਸੀਂ ਗਾਣੇ ਸੁਣੇ ਹੋਣਗੇ, ਸਾਉਣ ਤੇ ਗਾਣੇ ਬਣੇ ਆ। ਸਾਉਣ ਦੇ ਮਹੀਨਿਆਂ ਦੇ ਵਿੱਚ ਤੀਆਂ ਲੱਗਦੀਆਂ ਨੇ, ਤੁਸੀਂ ਸੁਣਿਆ, ਤੀਆਂ ਲੱਗਦੀਆਂ ਸੀ, ਗਿੱਧੇ ਪੈਂਦੇ ਸੀ, ਸਹੇਲੀਆਂ ਇਕੱਠੀਆਂ ਹੁੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਬੋਲੀਆਂ ਪਾਉਂਦੀਆਂ ਸੀ, ਨੱਚਦੀਆਂ ਸੀ, ਹਨਾ। ਤਾਂ ਉਹ ਦਿਨ ਬਹੁਤ ਚੇਤੇ ਆਉਂਦੇ ਨੇ, ਕਿਉਂਕਿ ਮੈਂ ਆਪਣੀ ਜਦੋਂ ਛੋਟੀ ਹੁੰਦੀ ਸੀ, ਮੈਂ ਉਦੋਂ ਬਹੁਤ ਇਹ ਚੀਜ਼ਾਂ ਵੇਖੀਆਂ ਨੇ। ਹੁਣ ਤਾਂ ਉਹ ਚੀਜ਼ਾਂ ਅਲੋਪ ਹੋ ਗਈਆਂ। ਹੁਣ ਤਾਂ ਕਹਿ ਲਓ ਵੀ ਕੋਈ ਨਾ ਕੋਈ ਫੰਕਸ਼ਨ ਹੁੰਦੇ ਨੇ ਤਾਂ ਉਦੋਂ ਹੀ ਤੀਆਂ 'ਚ ਜਾਇਆ ਜਾਂਦਾ ਹੈ। ਨਕਲੀ ਪੀਂਘਾਂ, ਸਾਰਾ ਕੁਝ ਉਹੀ ਨਕਲੀ ਰਹਿ ਗਿਆ। ਸੋ ਇਹ ਦਿਨ ਖਾਸ ਹੁੰਦੇ ਸੀਗੇ ਉਹਨਾਂ ਕੁੜੀਆਂ ਵਾਸਤੇ ਜਿਨ੍ਹਾਂ ਦੇ ਵਿਆਹ ਹੋਇਆ ਕਰਨੇ, ਔਰ ਵਿਆਹ ਤੋਂ ਜਿਹੜਾ ਸਾਉਣ ਮਹੀਨਾ ਹੁੰਦਾ, ਕਹਿੰਦੇ ਵੀ ਸਹੁਰਿਆਂ ਦੇ ਰਹਿੰਦੀ ਨਹੀਂ ਹੁੰਦੀ ਕੁੜੀ, ਉਹਨੂੰ ਫਿਰ ਪੇਕੇ ਘਰ ਭੇਜਣਾ ਪੈਂਦਾ। ਤਾਂ ਫਿਰ ਮਹੀਨਾ ਉਹ ਪੂਰਾ ਆਪਣੇ ਪੇਕੇ ਘਰ ਰਹਿੰਦੀ ਹੈ ਸਾਉਣ ਦੇ ਮਹੀਨੇ, ਜਿੰਨਾ ਟਾਈਮ ਰੱਖੜੀ ਨਹੀਂ ਆਉਂਦੀ। ਪੂਰੀਆਂ ਤੀਆਂ ਤੀਜ ਦੀਆਂ ਮਨਾਈਆਂ ਜਾਂਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਉਹ ਆਪਣੀ ਸਹੇਲੀਆਂ ਨਾਲ ਮਿਲਦੀ ਆ। ਇੱਕ ਮਹੀਨੇ ਦੇ ਵਿੱਚ ਲਗਾਅ ਬਹੁਤ ਹੋ ਜਾਂਦਾ। ਫਿਰ ਉੱਤੇ ਬੋਲੀਆਂ ਵੀ ਬਹੁਤ ਸੋਹਣੀਆਂ ਬਣੀਆਂ, ਜਿਵੇਂ ਮੈਂ ਪਹਿਲਾਂ ਗਾਈਆਂ ਸੀਗੀਆਂ ਕਿ ਸਾਉਣ ਮਹੀਨਾ ਚੜ੍ਹਿਆ, ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਜਾਣਾ ਸਹੁਰੇ, ਗੱਡੀ ਨੂੰ ਖਾਲੀ ਤੋਰ ਵੇ। ਵੀ ਉਹਦਾ ਘਰ ਵਾਲਾ ਉਹਨੂੰ ਲੈਣ ਆਉਂਦਾ ਕੁੜੀ ਨੂੰ ਤੇ ਉਹ ਕਹਿੰਦੀ ਹੈ ਵੀ ਮੈਂ ਨੀ ਜਾਣਾ ਹੈਗਾ, ਵੀ ਤੂੰ ਜਾ ਤੇ ਮੈਂ ਤਾਂ ਆਪਦਾ ਇੱਥੇ ਰਹੂੰਗੀ, ਆਪਣੀ ਸਹੇਲੀਆਂ ਨੂੰ ਮਿਲੂੰ, ਆਪਣੇ ਪੁਰਾਣੀਆਂ ਚੀਜ਼ਾਂ ਹਨਾ, ਮੈਂ ਨੱਚਾਂਗੀਆਂ ਟੱਪਾਂਗੀਆਂ ਅਸੀਂ, ਤੇ ਬਹੁਤ ਹੀ ਦੂਰੋਂ ਦੂਰੋਂ ਸਹੇਲੀਆਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ, ਇੱਕ ਬਹਾਨਾ ਬਣਦਾ। ਫਿਰ ਰੱਖੜੀ ਤੱਕ ਹੀ ਐਂ ਚੱਲਦਾ ਰਹਿੰਦਾ। ਫਿਰ ਕੁੜੀਆਂ ਰੱਖੜੀ ਬੰਨ੍ਹ ਕੇ ਆਪਦੇ ਭਰਾ ਦੇ ਤੇ ਫੇਰ ਜਾ ਕੇ ਜਿਹੜਾ ਆਪਣੇ ਸਹੁਰੇ ਘਰ ਵਾਪਸ ਆਉਂਦੀਆਂ ਨੇਗੀਆਂ। ਤੇ ਸੰਧਾਰੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਵੀ ਸੰਧਾਰਾ, ਉਹ ਮੈਂ ਤੁਹਾਨੂੰ ਦੱਸਦੀ ਹਾਂ, ਸੰਧਾਰਾ ਭਰਾ ਆਪਣੀ ਭੈਣ ਨੂੰ ਦੇਣ ਆਉਂਦਾ। ਉਹ ਸੰਧਾਰਾ ਦੇਣ ਗਿਆ ਹੀ ਆਪਣੀ ਭੈਣ ਨੂੰ ਲੈ ਆਉਂਦਾ ਹੁੰਦਾ। ਕਈ ਭੈਣਾਂ ਨਾਲ ਆ ਜਾਂਦੀਆਂ ਨੇ ਸਹੁਰੇ ਘਰ ਜਦੋਂ ਭਰਾ ਜਾਂਦਾ। ਉਹਦੇ ਵਿੱਚ ਚਲੋ ਕੋਈ ਖਾਣ ਪੀਣ ਦੀ ਸਮਾਨ ਕੋਈ ਹੁੰਦਾ ਗਾ ਹਨਾ। ਪਹਿਲਾਂ ਤਾਂ ਉਹ ਹੁੰਦੇ ਸੀਗੇ, ਮੈਨੂੰ ਹੁਣ ਯਾਦ ਨਹੀਂ ਆ ਰਹੀ, ਨਿੱਕੇ ਨਿੱਕੇ ਜਿਹੇ ਪੀਪੇ ਹੁੰਦੇ ਸੀ ਸਟੀਲ ਜਿਹੇ ਦੇ, ਪਤਾ ਨਹੀਂ ਲੋਹੇ ਜਿਹੇ ਦੇ ਸੀਗੇ, ਉਹ ਪੀਪੇ ਹੁੰਦੇ ਸੀਗੇ, ਉਹਦੇ ਵਿੱਚ ਸਮਾਨ ਪਾ ਕੇ ਲੈ ਜਾਣਾ। ਕੋਈ ਬਿਸਕੁਟ ਲੈ ਕੇ ਜਾਂਦਾ ਹੁੰਦਾ ਸੀ ਕਢਾ ਕੇ ਹਨਾ, ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਸੀ। ਸੰਧਾਰੇ 'ਚ ਆ ਜਾਂਦਾ ਸੀਗਾ ਵੀ ਸ਼ਿੰਗਾਰ ਆ ਜਾਂਦਾ ਸੀ, ਸੁਰਖੀ ਬਿੰਦੀ ਆ ਜਾਂਦੀ ਸੀਗੀ, ਤੇ ਬਾਕੀ ਜੋ ਹਨਾ ਸ਼ਿੰਗਾਰ ਦਾ ਬਾਕੀ ਜਿਹੜਾ ਸਮਾਨ ਆ, ਚਲੋ ਕਈ ਪੈਸੇ ਵੀ ਦੇ ਦਿੰਦੇ ਹੁੰਦੇ ਸੀਗੇ। ਹੁਣ ਸੰਧਾਰਾ ਕਿਹਨੇ ਕਿਹਨੇ ਦਿੱਤਾ ਭਾਈ? ਕਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਜਿਨ੍ਹਾਂ ਨੂੰ ਸੰਧਾਰਾ ਆ ਗਿਆ, ਤੇ ਕਿਹੜੇ ਮੇਰੇ ਵੀਰ ਨੇ ਆਪਣੀਆਂ ਭੈਣਾਂ ਨੂੰ ਸੰਧਾਰਾ ਦੇਣ ਜਾਣਗੇ, ਤੇ ਮੈਨੂੰ ਇਹ ਵੀ ਦੱਸੋ। ਤੇ ਹੁਣ ਕੌਣ-ਕੌਣ ਤੁਸੀਂ ਇਹ ਤਿਉਹਾਰਾਂ ਨੂੰ ਮਨਾਉਂਦੇ ਹੋ? ਕਿਉਂਕਿ ਜਿਵੇਂ ਜਿਵੇਂ ਅਸੀਂ ਅੱਗੇ ਵਧਦੇ ਜਾ ਰਹੇ ਹਾਂ, ਅਸੀਂ ਕਹੀਏ ਅਸੀਂ ਬਹੁਤ ਪੜ੍ਹੇ ਲਿਖੇ ਹੋ ਗਏ, ਬਹੁਤ ਹੋ ਗਏ, ਪਰ ਸਾਡੇ ਤਿਉਹਾਰਾਂ ਦੀਆਂ ਜਿਹੜੀਆਂ ਨੇ ਕਦਰਾਂ ਕੀਮਤਾਂ ਘਟ ਗਈਆਂ, ਸਾਡੇ ਤਿਉਹਾਰ ਖਤਮ ਹੁੰਦੇ ਜਾ ਰਹੇ ਨੇ, ਸਾਨੂੰ ਚਾਅ ਨਹੀਂ। ਤੁਹਾਨੂੰ ਯਾਦ ਹੋਊਗਾ ਕੋਈ ਵੀ ਤਿਉਹਾਰ ਹੁੰਦਾ ਸੀਗਾ ਤੇ ਨਵੇਂ-ਨਵੇਂ ਕੱਪੜੇ ਲਿਆ ਕਰਨੇ ਕਿ ਤਿਉਹਾਰ ਆ ਜੀ, ਨਵੇਂ ਕੱਪੜੇ ਪਾਉਣੇ ਆ, ਰੱਖੜੀ ਹੋ ਗਈ, ਦੀਵਾਲੀ ਹੋ ਗਈ, ਕੋਈ ਵੀ ਤਿਉਹਾਰ ਹੁੰਦਾ ਤਾਂ ਨਵੇਂ ਕੱਪੜੇ ਲੈਣੇ ਤੇ ਪਾਉਣੇ। ਹੁਣ ਤਾਂ ਕੋਈ ਪਤਾ ਹੀ ਨਹੀਂ, ਕੰਮਾਂ ਕਾਰਾਂ ਦੇ ਵਿੱਚ ਹੀ ਲੰਘ ਜਾਂਦਾ ਸਾਰਾ ਕੁਝ, ਦਫ਼ਤਰਾਂ ਦੇ ਵਿੱਚ ਤਿਉਹਾਰ ਲੰਘ ਜਾਂਦੇ ਨੇ। ਕਈ ਤਾਂ ਅਸੀਂ ਘਰਾਂ ਤੋਂ ਬਾਹਰ ਰਹਿੰਦੇ ਆ, ਇੱਕ ਛੁੱਟੀ ਪਿੱਛੇ ਬੰਦਾ ਕੀ ਘਰ ਜਾਵੇ, ਤੇ ਦਫ਼ਤਰਾਂ ਦੇ ਵਿੱਚ ਹੀ ਫਿਰ ਅਸੀਂ ਤਿਉਹਾਰ ਮਨਾ ਲਈਦੇ ਨੇ। ਅਸੀਂ ਲੈ ਕੇ ਜਾਣਾ ਹੈ ਸਹੁਰੇ, ਗੁਰਿੰਦਰਪਾਲ ਜੀ। ਅੱਛਾ ਇਹ ਸੋ ਵੀ ਪਹਿਲੀ ਪਹਿਲੀ ਵਾਰ ਜਿਨ੍ਹਾਂ ਦੇ ਵਿਆਹ ਹੋਏ ਨੇ ਉਹਨਾਂ ਲਈ ਤਾਂ ਬਹੁਤ ਜ਼ਰੂਰੀ ਹੈਗਾ। ਸੋ ਬੜਾ ਸ਼ੌਂਕ ਹੁੰਦਾ ਕੁੜੀਆਂ ਨੂੰ ਚੂੜੀਆਂ ਪਾਉਣੀਆਂ, ਮਹਿੰਦੀ ਲਾਉਣੀ ਸਾਉਣ ਦੇ ਮਹੀਨੇ ਦੇ ਵਿੱਚ ਖਾਸ ਕਰਕੇ, ਤਾਂ ਬਹੁਤ ਵਧੀਆ ਮਾਹੌਲ ਹੁੰਦਾ ਹੈਗਾ। ਤੇ ਸ਼ਰਾਟਾ, ਸ਼ਰਾਟੇ ਬਾਰੇ ਜਾਣਦੇ ਹੋ? ਸ਼ਰਾਟਾ ਕੀ ਹੁੰਦਾ? ਬਹੁਤ ਸਾਰੇ ਗਾਣੇ ਸੁਣੇ ਹੋਣਗੇ ਤੁਸੀਂ, ਹੁਣ ਚਲੋ ਮੈਂ ਗਾਉਣੇ ਤਾਂ ਨਹੀਂ ਹੈਗੇ। ਸ਼ਰਾਟਾ ਜਦੋਂ ਮੀਂਹ ਪੈਂਦਾ ਪੈਂਦਾ ਤੇਜ਼ ਤੇਜ਼ ਫੇਰ ਰੁਕ ਜਾਂਦਾ। ਸਾਉਣ ਦੀ ਝੜੀ, ਸਾਉਣ ਦੀ ਝੜੀ ਕਿਵੇਂ ਲੱਗਦੀ ਹੁੰਦੀ ਹੈ ਤੇ ਉਹ ਫਿਰ ਹਟਦੀ ਨਹੀਂ ਹੁੰਦੀ। ਸਤਿੰਦਰ ਜੀ ਕਹਿ ਰਹੇ ਨੇ, ਚੜ੍ਹਿਆ ਸਾਵਣ ਅੰਬਰੋਂ ਮਾਰੀ ਬੱਦਲ ਨੇ ਕਿਲਕਾਰੀ। ਹਾਂ, ਐਂ ਗੱਜ ਗੱਜ ਕੇ ਪੂਰਾ ਮੀਂਹ ਪੈਣਾ।
ਲੋਕੀ ਸਾਉਣ ਦੇ ਮਹੀਨੇ ਦੇ ਵਿੱਚ ਦੋਸਤੋ ਵਰਤ ਵੀ ਰੱਖਦੇ ਹੁੰਦੇ ਨੇਗੇ, ਵੀ ਇਹ ਪੂਰੇ ਸਾਉਣ ਦੇ ਕਥਾਵਾਂ ਨੇਗੀਆਂ ਵੀ ਜਿਹੜੀਆਂ ਕੁੜੀਆਂ ਵਰਤ ਰੱਖਦੀਆਂ ਨੇ ਸੋਮਵਾਰ ਨੂੰ, ਉਹਨਾਂ ਨੂੰ ਵਧੀਆ ਅੱਗੇ ਵਰ ਮਿਲਦਾ ਹੈਗਾ। ਸੋ ਇਹ ਬਹੁਤ ਸਾਰੀਆਂ ਚਲੋ ਸਾਡੇ ਵਿਸ਼ਵਾਸ ਨੇ ਲੋਕਾਂ 'ਚ ਜਿਹੜੇ ਮੰਨਦੇ ਨੇ ਉਹਨਾਂ ਚੀਜ਼ਾਂ ਨੂੰ, ਹਨਾ। ਪਰ ਇਹ ਚੀਜ਼ਾਂ ਨਾ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਤਿਉਹਾਰ ਨੇ, ਸਾਡੇ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ, ਤਾਂ ਸਾਨੂੰ ਮਨਾਉਣੇ ਜ਼ਰੂਰ ਚਾਹੀਦੇ ਨੇਗੇ। ਜੇ ਤੁਹਾਡੀਆਂ ਭੈਣਾਂ ਨੇ, ਤੁਸੀਂ ਜਾਓ ਉਹਨਾਂ ਦੇ ਕੋਲੇ, ਕੁਛ ਗਿਫਟ ਕੁਛ ਲੈ ਜਾਓ, ਚਾਹੇ ਸੰਧਾਰਾ ਨਹੀਂ, ਬੇਸ਼ੱਕ ਅੱਜ ਕੱਲ੍ਹ ਕਿਸੇ ਨੂੰ ਇੰਨਾ ਨਹੀਂ ਪਤਾ, ਕੋਈ ਹੋਰ ਛੋਟੀਆਂ-ਮੋਟੀਆਂ ਚੀਜ਼ਾਂ ਆਪਣੀ ਭੈਣ ਲਈ ਲੈ ਜਾਓ ਕਿ ਉਹ ਖੁਸ਼ ਹੋ ਜਾਣ, ਹਨਾ। ਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ ਸਾਡੇ 'ਚ ਖੁਸ਼ੀ ਪੈਦਾ ਕਰ ਦਿੰਦੀਆਂ। ਗੱਲ ਕੀ ਹੁੰਦੀ ਹੈ ਕਿ ਜਿਹੜੀ ਖੁਸ਼ੀ ਆ ਨਾ ਤਿਉਹਾਰਾਂ ਦੇ ਵਿੱਚ, ਇਹ ਤਾਂ ਹੀ ਮਨਾਏ ਜਾਂਦੇ ਨੇ ਕਿ ਅਸੀਂ ਖੁਸ਼ ਹੋਈਏ। ਇੱਕ ਤਰੀਕਾ ਤਿਉਹਾਰ ਮਨਾਉਣਾ। ਇੱਕ ਮੈਂ ਮੈਸੇਜ ਪੜ੍ਹਦੀ ਹਾਂ। ਬੁਲਬੁਲਿਆਂ ਵਾਲਾ ਮੀਂਹ ਤਾਂ ਜ਼ਿਆਦਾਤਰ ਸਾਉਣ ਮਹੀਨੇ 'ਚ ਹੀ ਦੇਖਣ ਨੂੰ ਮਿਲਦਾ। ਸਾਰਾ ਕੁਝ ਹੀ ਦੇਖੋ ਦੇਖਣ ਨੂੰ ਮਿਲੂਗਾ ਸਾਉਣ ਦੇ ਮਹੀਨੇ 'ਚ ਤਾਂ। ਮੈਨੂੰ ਯਾਦ ਹੈ ਜਦੋਂ ਝੜੀਆਂ ਲੱਗਿਆ ਕਰਨੀਆਂ ਨਾ, ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਪਰਨਾਲੇ ਹੁੰਦੇ ਸੀ ਘਰਾਂ ਦੇ, ਤੇ ਉੱਥੇ ਫਿਰ ਜਦੋਂ ਮੀਂਹ ਪਿਆ ਕਰਨਾ ਸੀ ਪਰਨਾਲਿਆਂ ਦੇ ਥੱਲੇ, ਹੁਣ ਤੁਹਾਨੂੰ ਪਤਾ ਮਿੱਟੀ ਆਉਣੀ ਕੋਠਿਆਂ ਤੋਂ ਰੁੜ ਰੁੜ ਕੇ, ਤੇ ਅਸੀਂ ਪਰਨਾਲਿਆਂ ਥੱਲੇ ਨਹਾਈ ਜਾਣਾ, ਐਵੇਂ ਹੀ ਨਹਾਈ ਜਾਂਦੇ, ਗੰਦੇ ਪਾਣੀ ਨਾਲ ਨਹਾਈ ਜਾਣਾ। ਤੇ ਫਿਰ ਮੀਂਹ 'ਚ ਬੜਾ ਨਹਾਤੇ ਆ। ਕਹਿੰਦੇ ਪਿੱਤ ਹੋ ਜਾਂਦੀ ਹੈ, ਆਹੀ ਮਹੀਨਾ ਆ ਗਿਆ ਪਿੱਤ ਵਾਲਾ, ਵੀ ਕਹਿੰਦੇ ਵੀ ਪਿੱਤ ਹੋ ਗਈ, ਇਹਨੂੰ ਮੀਂਹ 'ਚ ਨਮਾ ਦਿਓ। ਕਾਫੀ, ਹਾਂ, ਕਹਿ ਲਓ ਸਰੀਰਕ ਬਿਮਾਰੀਆਂ ਵੀ ਮਾੜੀਆਂ ਮੋਟੀਆਂ ਹੋ ਜਾਂਦੀਆਂ ਨੇਗੀਆਂ, ਕਿਉਂਕਿ ਮੀਂਹ ਪੈਂਦਾ ਜਦੋਂ ਕਣੀਆਂ ਪੈਂਦੀਆਂ ਨੇ ਬੰਦੇ ਦੇ ਸਰੀਰ ਤੇ, ਉਦੋਂ ਵੀ ਪ੍ਰੋਬਲਮ ਹੁੰਦੀ ਆ। ਬਹੁਤ ਸਾਰੀਆਂ ਚੀਜ਼ਾਂ ਨੇਗੀਆਂ, ਮੈਨੂੰ ਬਹੁਤ ਜ਼ਿਆਦਾ ਮਜ਼ਾ ਆਉਂਦਾ ਕਿਉਂਕਿ ਇਹ ਮਹੀਨਾ ਜਿਹੜਾ ਬੜਾ ਕਮਾਲ ਦਾ, ਮਨ 'ਚ ਖੁਸ਼ ਰਹਿੰਦਾ ਹੈ ਮਹੀਨੇ ਦੇ ਵਿੱਚ। ਹੁਣ ਤਾਂ ਸ਼ੁਰੂਆਤ ਹੋ ਗਈ ਤਿਉਹਾਰਾਂ ਦੀ ਇਹਨਾਂ ਮਹੀਨਿਆਂ ਤੋਂ, ਹੁਣ ਪੂਰਾ ਸਾਲ ਤਿਉਹਾਰ ਇਸੇ ਤਰ੍ਹਾਂ ਚੱਲੀ ਜਾਣੇ ਆ। ਸੋ ਬਈ ਹੁਣ ਮੌਸਮ ਦੀ ਗੱਲ ਕਰੋ ਤੇ ਜੇ ਕੋਈ ਹੋਰ ਇਤਿਹਾਸ ਥੋੜਾ ਬਹੁਤਾ ਇਹਦੇ ਬਾਰੇ ਪਤਾ ਮੈਨੂੰ ਦੱਸੋ। ਜਿੰਨਾ ਕੁ ਮੈਨੂੰ ਪਤਾ ਸੀਗਾ, ਮੈਂ ਦੇਖਿਆ ਸੁਣਿਆ, ਓਨਾ ਕੁ ਮੈਂ ਤੁਹਾਨੂੰ ਜ਼ਰੂਰ ਦੱਸ ਦਿੱਤਾ। ਗੁਰਮੁਖ ਜੀ ਕਮੈਂਟ ਕਰ ਰਹੇ ਨੇ ਕਿ ਤੁਸੀਂ ਹੁਣ ਕਿਹੜੇ ਚੈਨਲ ਤੇ? ਤੁਹਾਡੇ ਸਾਹਮਣੇ ਹੀ ਆ ਜੀ, ਆਪਣੇ ਚੈਨਲ ਤੇ। ਪਲਵਿੰਦਰ ਜੀ ਕਹਿ ਰਹੇ ਨੇ ਰਾਈਟ, ਸਾਉਣ ਦਾ ਮਹੀਨਾ ਕੱਲਾ ਮੀਂਹ ਨਹੀਂ, ਤੀਆਂ ਤੇ ਸੰਧਾਰੇ ਵੀ ਲੈ ਕੇ ਆਉਂਦਾ। ਬਿਲਕੁਲ ਬਿਲਕੁਲ, ਇੱਕ ਭੈਣ ਭਰਾ ਦਾ ਜਿਹੜਾ ਪਿਆਰ ਹੁੰਦਾ ਉਹ ਝਲਕਦਾ ਇਹਦੇ ਵਿੱਚ, ਜਦੋਂ ਭਰਾ ਆਪਣੀ ਭੈਣ ਲਈ ਸੰਧਾਰਾ ਲੈ ਕੇ ਆਉਂਦੇ ਨੇ, ਕਿਉਂਕਿ ਮਾਂ-ਬਾਪ ਤੋਂ ਬਾਅਦ ਭਰਾ ਹੀ ਹੁੰਦੇ ਨੇ ਸਾਰਾ ਕੁਝ। ਜੇ ਭਰਾ ਚੰਗੇ ਰਹਿਣ ਤਾਂ ਧੀਆਂ ਆਪਦੇ ਪੇਕੇ ਆਉਂਦੀਆਂ ਰਹਿਣ, ਹਨਾ।
ਆਇਆ ਸਾਵਣ ਦਾ ਮਹੀਨਾ, ਪੀਂਘਾਂ ਝੂਟਣ ਦਾ ਮਹੀਨਾ, ਫਸਲਾਂ ਲਹਿਰਾਉਣ ਦਾ ਮਹੀਨਾ, ਦਰਖਤਾਂ ਦੇ ਗੀਤ ਗਾਉਣ ਦਾ ਮਹੀਨਾ, ਮਾਲਪੂੜੇ ਖਾਣ ਦਾ ਮਹੀਨਾ। ਬਿਲਕੁਲ ਮਾਲਪੂੜੇ, ਤੁਹਾਡੀ ਨਾ ਇਹ ਲਾਈਨ ਤੋਂ ਮੈਨੂੰ ਯਾਦ ਆ ਗਿਆ। ਖੀਰ ਤੇ ਮਾਲਪੂੜੇ ਕਿਹਨੇ ਕਿਹਨੇ ਖਾਧੇ ਨੇ ਬਈ? ਬਹੁਤ ਖਾਧੇ ਨੇ। ਗੁੜ ਹੁੰਦਾ ਹੈਗਾ, ਗੁੜ ਦੇ ਵਿੱਚ ਜਿਵੇਂ ਜਿਵੇਂ ਆਪਾਂ ਗੁਲਗੁਲੇ ਹੁੰਦੇ ਨੇ, ਬਸ ਉਵੇਂ ਉਹਨੂੰ ਆਟੇ ਨੂੰ ਥੋੜਾ ਹੋਰ ਪਤਲਾ ਕਰਕੇ ਗੁੜ ਦਾ ਪਾਣੀ ਤੇ ਆਟਾ ਵਿੱਚ ਮਾੜੀ ਮੋਟੀ ਜੇ ਸੌਂਫ ਸੂੰਫ ਪਤਾ ਨਹੀਂ ਕੀ ਕੁਛ ਪਾਉਣਾ ਤਾਂ ਪਾ ਲਓ। ਫਿਰ ਉਹਨੂੰ ਤਵੇ ਤੇ ਜਿਵੇਂ ਆਪਾਂ ਉਹ ਕਰਦੇ ਆ, ਪੂੜਾ ਬਣਾਉਂਦੇ ਆ, ਇਹ ਬਣਾਉਂਦੇ ਹੁੰਦੇ ਸੀਗੇ, ਮਿੱਠਾ ਬਣਦਾ ਹੁੰਦਾ ਸੀਗਾ, ਉਹ ਬਹੁਤ ਸਵਾਦ ਲੱਗਦਾ ਹੁੰਦਾ ਸੀ। ਕਿਹਨੇ ਕਿਹਨੇ ਖਾਧਾ ਦੱਸੋ? ਮਾਲ ਪੂੜੇ ਕਿਹਨੇ ਕਿਹਨੇ ਖਾਧੇ ਨੇਗੇ, ਨਾਲ ਖੀਰ? ਸੋ ਮੌਸਮ ਦਾ ਹਾਲ ਬਹੁਤ ਸੋਹਣਾ ਜੀ, ਔਰੰਜ ਅਲਰਟ ਵੀ ਜਾਰੀ ਕੀਤਾ ਹੋਇਆ ਹੈਗਾ। ਸੋ ਹੁਣ ਗੱਲ ਸਹੀ ਕਰੀਏ ਤਾਂ ਹੁਣ ਮੀਂਹ ਕਿਤੇ ਵੀ ਕਦੋਂ ਵੀ ਪੈਣਾਗਾ, ਤਾਂ ਥੋੜਾ ਜਿਹਾ ਆਪਣਾ ਧਿਆਨ ਰੱਖਣ ਦੀ ਲੋੜ ਹੈਗੀ ਆ। ਦਰਖਤਾਂ ਦੇ ਥੱਲੇ ਨਾ ਖੜੇ ਹੋ ਬਹੁਤਾ ਜਾ ਕੇ, ਖੰਭਿਆਂ ਦੇ ਥੱਲੇ ਨਾ ਖੜੇ ਹੋ, ਕਿਉਂਕਿ ਬਹੁਤ ਔਖਾ, ਪਤਾ ਨਹੀਂ ਹੁੰਦਾ ਵੀ ਕਦੋਂ ਕੀ ਹੋ ਜਾ। ਧਿਆਨ ਰੱਖੋ ਦੋਸਤੋ ਤੇ ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਨਾਲ ਜੁੜੇ ਹੋ। ਮਨਾਓ ਜੀ ਸਾਉਣ ਦਾ ਮਹੀਨਾ।